ਡੀਏ ਦੇ ਮਸਲੇ ਦੇ ਵਿੱਚ ਪਿਛਲੇ ਲੰਬੇ ਸਮਾਂ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ Bikram Majithia ਨੂੰ ਸੁਪਰੀਮ ਕੋਰਟ ਦੀ ਤਰਫੋਂ ਜ਼ਮਾਨਤ ਮਿਲੀ। ਅੱਜ ਉਹ ਰਿਹਾ ਵੀ ਹੋ ਚੁੱਕੇ ਨੇ। Ferry Sofat ਸਾਹਿਬ ਐਡਵੋਕੇਟ ਸਾਡੇ ਨਾਲ ਨੇ, ਗੱਲਬਾਤ ਕਰਨਾ। ਸੋਫਤ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਡੀਏ ਦੇ ਕੇਸ ਦੇ ਵਿੱਚ ਜ਼ਮਾਨਤ ਨੂੰ? ਅਕਾਲੀ ਲੀਡਰ ਇਹ ਕਹਿ ਰਹੇ ਨੇ ਕਿ ਇਹ ਮਸਲਾ ਝੂਠਾ ਸੀ, ਇਸ ਕਰਕੇ ਬੇਲ ਮਿਲੀ ਹੈ ਔਰ ਹੁਣ ਛੇਤੀ ਇਸ ਦੇ ਵਿੱਚ ਬਰੀ ਹੁੰਦੇ ਵੀ Bikram Majithia ਨਜ਼ਰ ਆਉਣਗੇ।
ਦੇਖੋ, ਜਿਹੜੇ ਕੱਲ ਆਨਰੇਬਲ ਸੁਪਰੀਮ ਕੋਰਟ ਵੱਲੋਂ ਇਹਨਾਂ ਨੂੰ ਬੇਲ ਗ੍ਰਾਂਟ ਕੀਤੀ ਗਈ, ਉਹਦਾ ਮੇਨ, ਸਭ ਤੋਂ ਮੇਨ ਜਿਹੜਾ ਰੀਜ਼ਨ ਸੀਗਾ ਉਹ ਕਸਟਡੀ ਸੀ। 7 ਮਹੀਨੇ ਤੋਂ ਉੱਤੇ ਦੀ ਕਸਟਡੀ ਹੋ ਗਈ ਸੀ। 25 ਜੂਨ 2025 ਤੋਂ ਅੰਦਰ ਸੀ ਤੇ 2 ਫਰਵਰੀ ਨੂੰ ਜਾ ਕੇ ਬੇਲ ਹੋਈ ਹੈ, ਤੇ 7 ਮਹੀਨੇ ਤੋਂ ਉੱਤੇ ਦੀ ਕਸਟਡੀ ਹੋ ਚੁੱਕੀ ਹੈ। ਤੇ ਆਲਰੇਡੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੁਆ Bikram Singh Majithia complete ਹੋ ਗਿਆ, ਚਲਾਨ ਪੇਸ਼ ਹੋ ਚੁੱਕਾ ਹੋਇਆ ਉਹਨਾਂ ਦੇ ਖਿਲਾਫ, ਤੇ ਇਸ ਰੀਜ਼ਨ ਕਰਕੇ ਕੋਰਟ ਵੱਲੋਂ ਜਿਹੜੀ ਹੈ ਬੇਲ ਗ੍ਰਾਂਟ ਕੀਤੀ ਗਈ ਸੀ। ਤੇ ਇਸ ਦੇ ਵਿੱਚ ਅੱਗੇ ਜਿਹੜਾ ਹੈ ਹੁਣ ਚਲਾਨ ਪੇਸ਼ ਕਿਉਂਕਿ ਹੋ ਚੁੱਕਿਆ ਤਾਂ ਚਾਰਜਿਸ ਵਗੈਰਾ ਲੱਗਣਗੇ, ਚਾਰਜਿਸ ਦੇ ਉੱਤੇ ਬਹਿਸ ਹੋਏਗੀ, ਫਿਰ ਚਾਰਜਿਸ ਫਰੇਮ ਹੋਣਗੇ, then ਉਸ ਤੋਂ ਬਾਅਦ ਫਿਰ ਅੱਗੇ ਪ੍ਰੋਸੀਡਿੰਗਸ ਚੱਲਣਗੀਆਂ, ਗਵਾਹੀਆਂ ਵਗੈਰਾ। ਤਾਂ ਹਜੇ ਤਾਂ ਟਰਾਇਲ ਸਾਰਾ ਹਜੇ ਜਸਟ ਸਟਾਰਟ ਹੋਇਆ। ਤੇ ਇਸ ਚੀਜ਼ ਨੂੰ ਕਿ ਬਰੀ ਹੋ ਗਏ, ਮਤਲਬ ਕਾਫੀ ਅਸੀਂ ਦੇਖਿਆ ਵੀ ਰੌਲਾ ਪਾ ਰਹੇ ਹਾਂ ਕਿ ਅੱਜ ਨਿਕਲ ਕੇ ਆ ਗਏ, ਤੇ ਸਿਰਫ ਤੇ ਸਿਰਫ ਕੋਰਟ ਨੇ 7 ਮਹੀਨੇ ਦੀ ਕਸਟਡੀ ਦੇ ਕਰਕੇ ਕੀਤਾ। ਤੇ ਡੀਏ ਦੇ ਕੇਸਿਸ ਦੇ ਵਿੱਚ ਇੰਡੀਆ ਦੇ ਵਿੱਚ ਬਹੁਤ ਇਹੋ ਜਿਹੇ ਰੇਅਰ ਕੇਸ ਹੋਣਗੇ ਜਿਨ੍ਹਾਂ ਵਿੱਚ ਡੀਏ ਦੇ ਕੇਸ ਦੇ ਵਿੱਚ 7 ਮਹੀਨੇ ਤੋਂ ਵੱਧ ਕਿਸੇ ਦੀ ਕਸਟਡੀ ਹੋਈ ਹੋਵੇ, ਤੇ ਇਹ ਵੀ ਵਨ ਆਫ the case ਜਿਹੜੇ ਐਗਜ਼ਾਮਪਲ ਸੈੱਟ ਕੀਤੇ ਕਰਿਆ ਇਸਨੇ।
ਓਵਰਆਲ ਜਿਹੜੇ ਗਰਾਊਂਡ ਦੀ ਤੁਸੀਂ ਗੱਲ ਕਰ ਰਹੇ ਹੋ, ਸਿਰਫ ਕਸਟਡੀ ਗਰਾਊਂਡ, ਇਸ ਤੋਂ ਇਲਾਵਾ ਹੋਰ ਕੋਈ ਗਰਾਊਂਡ ਅੱਗੇ ਨਹੀਂ ਰੱਖਿਆ ਗਿਆ? ਸਿਰਫ ਕਸਟਡੀ ਦੇ ਆਧਾਰ ਤੇ ਹੀ ਬੇਲ ਮੰਗੀ ਗਈ ਸੀ?
ਕੋਰਟ ਦੇ ਵਿੱਚ ਦੇਖੋ, ਜਦੋਂ ਬੇਲ ਫਾਈਲ ਕਰਦੇ ਹਾਂ ਉਦੋਂ ਤਾਂ ਸਾਰੇ ਗਰਾਊਂਡਸ ਔਨ ਮੈਰਿਟ ਕਰਦੇ ਆ, ਬਟ ਕੋਰਟ ਦਾ ਜਿਹੜਾ ਮੇਨ ਮੰਨਣਾ ਸੀਗਾ ਤੇ ਜਦੋਂ ਆਰਗੂਮੈਂਟਸ ਦੇ ਵਿੱਚ ਵੀ ਇਹੀ ਸੀ ਕਿ ਹੋਰ ਕਿੰਨੀ ਦੇਰ ਅੰਦਰ ਰੱਖਣਾ ਹੈ, ਕਿ 7 ਮਹੀਨੇ ਆਲਰੇਡੀ ਹੋ ਚੁੱਕੇ ਨੇ। ਤਾਂ ਸਿਰਫ ਮੇਨਲੀ ਜਿਹੜਾ ਕੋਰਟ ਦਾ ਸੀ ਇਸੇ ਰੀਜ਼ਨ ਕਰਕੇ, ਤੇ ਮੋਰ ਓਵਰ ਵੀ ਐਨਡੀਪੀਐਸ ਕੇਸ ਦੇ ਵਿੱਚ ਆਲਰੇਡੀ he is on bail ਤੇ 7 ਮਹੀਨੇ ਦੀ ਕਸਟਡੀ ਇਸ ਕੇਸ ਦੇ ਵਿੱਚ ਹੋ ਚੁੱਕੀ ਹੈ, ਤਾਂ ਇਸ ਕਰਕੇ ਕੋਰਟ ਨੇ, ਪਲੱਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ, ਤੇ ਇਸ ਕਰਕੇ ਕੋਰਟ ਨੇ ਜਿਹੜੀ ਹੈ ਬੇਲ ਗ੍ਰਾਂਟ ਕੀਤੀ ਹੈ।
ਤੇ ਓਵਰਆਲ ਅਗਰ ਤੁਹਾਡੇ ਕੋਲ ਹੁਣ ਜੱਜਮੈਂਟ ਦੀ ਕਾਪੀ ਵੀ ਹੈਗੀ ਹੈ, ਕੀ ਜੱਜ ਸਾਹਿਬਾਨ ਦੀ ਐਗਜ਼ੈਕਟ ਟਿੱਪਣੀ ਕੀ ਹੈ ਇਸ ਮਾਮਲੇ ਦੇ ਵਿੱਚ, ਉਹ ਤੁਸੀਂ ਦੱਸ ਸਕਦੇ ਹੋ?
ਦੇਖੋ, ਕੋਰਟ ਨੇ ਇਹੀ ਚੀਜ਼ ਲਿਖੀ ਹੈ ਸਿਰਫ ਕਿ ਆਲਰੇਡੀ ਪਹਿਲਾਂ ਵੀ ਮੈਂਸ਼ਨ ਕੀਤਾ ਹੋਇਆ ਵੀ 2022 ਦਾ ਐਨਡੀਪੀਐਸ ਮੈਟਰ ਦੇ ਵਿੱਚ ਆਲਰੇਡੀ he is on bail, ਤੇ further petitioner has already been remained in custody for the last 7 months and the police report has already been filed। ਤੇ ਇਸ ਚੀਜ਼ ਨੂੰ ਦੇਖਦੇ ਹੋਏ ਕਿ 2007 ਤੋਂ 17 ਦਾ ਮੈਟਰ ਹੈ ਇਹ, ਤੇ ਇਸ ਕਰਕੇ ਕੋਰਟ ਨੇ ਜਿਹੜੀ ਹੈ ਬੇਲ ਗ੍ਰਾਂਟ
ਯਾਨੀ ਐਵੀਡੈਂਸ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਹੋ ਸਕਦੀ, ਗਵਾਹਾਂ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦੇ।
ਉਹਦੇ ਤੇ ਦੇਖੋ, ਉਹਦੇ ਵਿੱਚ ਦੇਖੋ, ਕੋਰਟ ਨੇ ਇੱਕ ਤਾਂ ਟਰਾਇਲ ਦੇ ਡਿਲੇ ਦੇ ਉੱਤੇ ਜਿਹੜੀ ਹੈ ਕੰਡੀਸ਼ਨ ਲਗਾਈ ਸੀ। ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਹੀ ਕਿਹਾ ਕਿ ਇਹਨਾਂ ਨੂੰ ਕੋਆਪਰੇਟ ਕਰਨਾ ਹੈ ਤੇ ਟਰਾਇਲ ਦੇ ਵਿੱਚ ਕੋਈ ਡਿਲੇ ਨਾ ਕਰਨ, ਤੇ ਜੇ ਇਨ ਕੇਸ ਡਿਲੇ ਕਰਦੇ ਨੇ ਤਾਂ ਕੋਰਟ ਦੇ ਵਿੱਚ ਅਸੀਂ ਸੁਪਰੀਮ ਕੋਰਟ ਕਿਸੇ ਵੀ ਟਾਈਮ ਜਾ ਸਕਦੇ ਹਾਂ। ਉਸ ਤੋਂ ਇਲਾਵਾ ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਕਿ ਟਰਾਇਲ ਕੋਰਟ ਨੂੰ ਕਿਹਾ ਸੀ ਕਿ ਟਰਾਇਲ ਕੋਰਟ ਦੇ ਵਿੱਚ ਕੋਈ ਵੀ ਸਟ੍ਰਿੰਜੈਂਟ ਕੰਡੀਸ਼ਨਸ ਜਿਹੜੀਆਂ ਲਗਾਈ ਜਾ ਸਕਦੀਆਂ। ਹੁਣ ਜਿਹੜੀ ਸਟ੍ਰਿੰਜੈਂਟ ਕੰਡੀਸ਼ਨਸ ਜਿਹੜੀਆਂ ਨੇ, ਅੱਜ ਕੋਰਟ ਵੱਲੋਂ ਇੱਥੇ ਕਾਫੀ ਕੰਡੀਸ਼ਨਸ ਲਗਾਈਆਂ ਗਈਆਂ ਥ੍ਰੈਟ ਵਗੈਰਾ ਲਈ, ਪਾਸਪੋਰਟ ਲਈ, ਤੇ ਉਹਦੇ ਰਿਗਾਰਡਿੰਗ ਅਸੀਂ ਜ਼ਿਆਦਾ ਨਹੀਂ ਬੋਲ ਸਕਦੇ ਕਿਉਂਕਿ 17 ਜਨਵਰੀ 2026 ਨੂੰ ਹੀ ਮੋਹਾਲੀ ਕੋਰਟ, ਜਿਹੜੇ ਟਰਾਇਲ ਕੋਰਟ ਹੈ, ਉਹਨਾਂ ਵੱਲੋਂ ਇੱਕ ਆਰਡਰ ਪਾਸ ਹੋਇਆ ਜਿਹਦੇ ਵਿੱਚ ਕਿ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ ਇਸ ਚੀਜ਼ ਦੇ ਰਿਲੇਟਡ ਕਿ ਕੋਰਟ ਦੇ ਅੰਦਰ ਕੀ ਹੋਇਆ ਕਿ ਉਹਦੇ ਉੱਤੇ ਰਿਸਟ੍ਰਿਕਸ਼ਨਸ ਨੇ।
ਕੋਰਟ ਪ੍ਰੋਸੀਡਿੰਗ ਦੇ
ਤੇ ਅੱਜ ਅਸੀਂ ਕਾਫੀ ਦੇਖਿਆ ਵੀ ਇਸ ਚੀਜ਼ ਦੇ ਉੱਤੇ ਵੀ ਕਾਫੀ ਬਾਹਰ ਅੱਜ ਬਿਆਨਬਾਜ਼ੀ ਚੱਲ ਰਹੀ ਹੈ।
ਲੇਕਿਨ ਓਵਰਆਲ ਜਿਹੜੀ ਬੇਲ ਮਿਲੀ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੰਡੀਸ਼ਨ ਕੋਰਟ ਦੀ ਤਰਫੋਂ ਲਾਈ ਗਈ ਹੈ?
ਕਿਸ ਚੀਜ਼ ਦੀ ਵੀ? ਮੀਡੀਆ ਦੇ ਰਿਲੇਟਡ?
ਓਵਰਆਲ ਕੰਡੀਸ਼ਨ, ਚਾਹੇ ਮੀਡੀਆ ਦੀ ਹੋਏ ਜਾਂ ਕਿਤੇ ਬਾਹਰ ਅੰਦਰ ਜਾਣ ਦੀ ਹੋਏ।
ਨਹੀਂ, ਦੇਖੋ, ਮੀਡੀਆ ਰਿਲੇਟਡ ਵੀ ਟਰਾਇਲ, ਮੀਡੀਆ ਦਾ ਕੀ ਹੁੰਦਾ ਕਿ ਬੇਸਿਕਲੀ ਕਿ ਟਰਾਇਲ ਦੇ ਵਿੱਚ ਕੋਈ ਫਰਕ ਨਾ ਪਵੇ, ਵੀ ਟਰਾਇਲ ਦੇ ਕਿਸੇ ਨੂੰ ਇੰਪੈਕਟ ਨਾ ਪਵੇ ਮੀਡੀਆ ਦੇ ਕਰਕੇ, ਤਾਂ ਉਹਦੇ ਕਰਕੇ ਕੋਰਟ ਨੇ ਆਲਰੇਡੀ ਕੰਡੀਸ਼ਨ ਲਗਾਈ ਹੋਈ ਸੀ 17 ਜਨਵਰੀ ਨੂੰ 2026 ਨੂੰ ਵੀ ਕੋਰਟ ਪ੍ਰੋਸੀਡਿੰਗਸ ਦੇ ਉੱਤੇ ਕੋਈ ਮੀਡੀਆ ਕਵਰੇਜ ਨਹੀਂ ਹੋਏਗੀ। ਤੇ ਉਸ ਤੋਂ ਇਲਾਵਾ ਜਿਹੜੀ ਕੰਡੀਸ਼ਨਸ ਨੇ, ਜਿਵੇਂ ਨਾਰਮ ਜੋ ਕੰਡੀਸ਼ਨਸ ਹੁੰਦੀਆਂ ਨੇ, ਸਟ੍ਰਿੰਜੈਂਟ ਕੰਡੀਸ਼ਨਸ ਕੋਰਟ ਨੇ ਕਈ ਲਗਾਈਆਂ ਨੇ ਜ਼ਮਾਨਤੀ ਵਗੈਰਾ ਨੂੰ ਲੈ ਕੇ, ਫਿਰ ਉਸ ਤੋਂ ਇਲਾਵਾ ਪਾਸਪੋਰਟ ਨੂੰ ਲੈ ਕੇ ਕਿ ਆਲਰੇਡੀ ਉਹ ਤਾਂ ਜ਼ਬਤ ਹੈ, ਤੇ ਕਿਹਾ ਕਿ ਜੇ ਇਨ ਕੇਸ ਜਿਹੜੇ ਪਾਸਪੋਰਟ ਹੈ ਕਿ ਜੇ ਰਿਲੀਜ਼ ਵੀ ਹੋ ਜਾਂਦੇ ਆ ਤਾਂ ਦੁਬਾਰਾ ਇਸ ਕੋਰਟ ਦੇ ਵਿੱਚ ਜਮ੍ਹਾਂ ਕਰਵਾਏ ਜਾਣ। ਵੀ ਇਹੋ ਜਿਹੀ ਕਾਫੀ ਜਿਹੜੀ ਕੰਡੀਸ਼ਨਸ ਨੇ ਥ੍ਰੈਟ ਨੂੰ।
ਬੇਲ ਬੌਂਡ ਕਿੰਨਾ ਰੱਖਿਆ ਜੀ?
ਉਹ 2 ਲੱਖ ਰੁਪਏ ਦਾ ਹੀ।
ਬੇਲ ਬੌਂਡ ਕਿੰਨਾ ਸੀ? 2 ਲੱਖ ਰੁਪਏ ਦਾ ਬੇਲ ਬੌਂਡ ਸੀ। ਤੇ ਓਵਰਆਲ ਹੁਣ ਟ੍ਰਾਇਲ ਚੱਲੇਗਾ, ਅਗਲੀ ਤਰੀਕ ਟ੍ਰਾਇਲ ਦੀ ਕੀ ਰੱਖੀ ਗਈ ਹੈ, ਕਦੋਂ ਇਸ ਮਾਮਲੇ ਦੇ ਵਿੱਚ ਮੁੜ ਤੋਂ ਸੁਣ?
ਉਹ ਆਲਰੇਡੀ ਜਿਹੜੀ ਚੱਲ ਰਹੀ ਹੈ 7 ਜਨਵਰੀ, 7 ਫਰਵਰੀ ਜਿਹੜੀ ਡੇਟ ਹੈ, ਤੇ ਉਹਦੇ ਵਿੱਚ ਚਾਰਜਿਸ ਦੇ ਉੱਤੇ ਕੰਸੀਡਰੇਸ਼ਨ ਦੇ ਲਈ ਜਿਹੜੀ ਡੇਟ ਹੈ ਚੱਲੀ ਆ ਰਹੀ ਹੈ। ਤੇ ਹੁਣ ਬੜੀ ਜਲਦੀ ਜਿਹੜੇ ਨੇ ਹੁਣ ਚਾਰਜਿਸ ਵਗੈਰਾ ਦੇ ਉੱਤੇ ਬਹਿਸ ਹੋਏਗੀ, ਫਿਰ ਅੱਗੇ ਟਰਾਇਲ ਚੱਲੇਗਾ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਬੇਲ ਤੇ ਮਿਲ ਚੁੱਕੀ ਹੈ, ਲੇਕਿਨ ਇਸ ਬੇਲ ਦਾ ਮੇਨ ਜਿਹੜਾ ਗਰਾਊਂਡ ਬਣਾਇਆ ਗਿਆ ਉਹ ਕਸਟਡੀ ਗਰਾਊਂਡ ਹੀ ਬਣਾਇਆ ਗਿਆ ਕਿ 7 ਮਹੀਨੇ ਹੋ ਚੁੱਕੇ ਨੇ, 7 ਮਹੀਨੇ ਤੋਂ Bikram Majithia ਜੇਲ੍ਹ ਦੀ ਸਲਾਖਾਂ ਦੇ ਪਿੱਛੇ ਨੇ। ਇਸ ਮਾਮਲੇ ਦੇ ਵਿੱਚ ਚਲਾਨ ਫਾਈਲ ਹੋ ਚੁੱਕਿਆ ਹੈ, ਇਸ ਤੋਂ ਇਲਾਵਾ ਇਸ ਦੇ ਵਿੱਚ ਹੁਣ ਚਾਰਜਿਸ ਫਰੇਮ ਹੋਣੇ ਨੇ। ਟ੍ਰਾਇਲ ਜਿਹੜਾ ਇਸ ਮਾਮਲੇ ਦਾ ਲਗਾਤਾਰ ਚੱਲ ਰਿਹਾ। ਵੇਖਣ ਵਾਲੀ ਗੱਲ ਰਹੇਗੀ ਕਿ ਅਗਲੀ ਤਰੀਕ ਦੇ ਉੱਪਰ ਜਦੋਂ ਚਲਾਨ ਦੇ ਉੱਪਰ ਬਹਿਸ ਹੁੰਦੀ ਹੈ, ਨਾਲ ਨਾਲ ਜਿਹੜੇ ਚਾਰਜਿਸ ਦੇ ਉੱਪਰ ਬਹਿਸ ਹੁੰਦੀ ਹੈ ਤੇ ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਉਹਨਾਂ ਦੇ ਖਿਲਾਫ ਜਿਹੜਾ ਟ੍ਰਾਇਲ ਉਹ ਅੱਗੇ ਵੱਧਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, Dainik Savera TV, Mohali. DA ਦੇ ਮਸਲੇ ਦੇ ਵਿੱਚ ਪਿਛਲੇ ਲੰਬੇ ਸਮਾਂ ਤੋਂ ਨਾਭਾ ਜੇਲ੍ਹ ਦੇ ਵਿੱਚ ਬੰਦ Bikram Majithia ਨੂੰ ਸੁਪਰੀਮ ਕੋਰਟ ਦੀ ਤਰਫੋਂ ਜ਼ਮਾਨਤ ਮਿਲੀ, ਅੱਜ ਉਹ ਰਿਹਾ ਵੀ ਹੋ ਚੁੱਕੇ ਨੇ। Ferry Sofat ਸਾਹਿਬ ਐਡਵੋਕੇਟ ਸਾਡੇ ਨਾਲ ਨੇ, ਗੱਲਬਾਤ ਕਰਨਾ। ਸੋਫਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਡੀਏ ਦੇ ਕੇਸ ਦੇ ਵਿੱਚ ਜ਼ਮਾਨਤ ਨੂੰ? ਅਕਾਲੀ ਲੀਡਰ ਇਹ ਕਹਿ ਰਹੇ ਨੇ ਕਿ ਇਹ ਮਸਲਾ ਝੂਠਾ ਸੀ, ਇਸ ਕਰਕੇ ਬੇਲ ਮਿਲੀ ਹੈ ਔਰ ਹੁਣ ਛੇਤੀ ਇਸ ਦੇ ਵਿੱਚ ਬਰੀ ਹੁੰਦੇ ਵੀ Bikram Majithia ਨਜ਼ਰ ਆਉਣਗੇ।
ਦੇਖੋ, ਜਿਹੜੇ ਕੱਲ੍ਹ ਆਨਰੇਬਲ ਸੁਪਰੀਮ ਕੋਰਟ ਵੱਲੋਂ ਇਹਨਾਂ ਨੂੰ ਬੇਲ ਗ੍ਰਾਂਟ ਕੀਤੀ ਗਈ, ਉਹਦਾ ਮੇਨ, ਸਭ ਤੋਂ ਮੇਨ ਜਿਹੜਾ ਰੀਜ਼ਨ ਸੀਗਾ ਉਹ ਕਸਟਡੀ ਸੀ। 7 ਮਹੀਨੇ ਤੋਂ ਉੱਤੇ ਦੀ ਕਸਟਡੀ ਹੋ ਗਈ ਸੀ, 25 ਜੂਨ 2025 ਤੋਂ ਅੰਦਰ ਸੀ ਤੇ 2 ਫਰਵਰੀ ਨੂੰ ਜਾ ਕੇ ਬੇਲ ਹੋਈ ਹੈ, ਤੇ 7 ਮਹੀਨੇ ਤੋਂ ਉੱਤੇ ਦੀ ਕਸਟਡੀ ਹੋ ਚੁੱਕੀ ਹੈ। ਤੇ ਆਲਰੇਡੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੁਆ Bikram Singh Majithia complete ਹੋ ਗਿਆ, ਚਲਾਨ ਪੇਸ਼ ਹੋ ਚੁੱਕਾ ਹੋਇਆ ਉਹਨਾਂ ਦੇ ਖਿਲਾਫ, ਤੇ ਇਸ ਰੀਜ਼ਨ ਕਰਕੇ ਕੋਰਟ ਵੱਲੋਂ ਜਿਹੜੀ ਹੈ ਬੇਲ ਗ੍ਰਾਂਟ ਕੀਤੀ ਗਈ ਸੀ। ਤੇ ਇਸ ਦੇ ਵਿੱਚ ਅੱਗੇ ਜਿਹੜਾ ਹੈ ਹੁਣ ਚਲਾਨ ਪੇਸ਼ ਕਿਉਂਕਿ ਹੋ ਚੁੱਕਿਆ ਤਾਂ ਚਾਰਜਿਸ ਵਗੈਰਾ ਲੱਗਣਗੇ, ਚਾਰਜਿਸ ਦੇ ਉੱਤੇ ਬਹਿਸ ਹੋਏਗੀ, ਫਿਰ ਚਾਰਜਿਸ ਫਰੇਮ ਹੋਣਗੇ, then ਉਸ ਤੋਂ ਬਾਅਦ ਫਿਰ ਅੱਗੇ ਪ੍ਰੋਸੀਡਿੰਗਸ ਚੱਲਣਗੀਆਂ, ਗਵਾਹੀਆਂ ਵਗੈਰਾ। ਤਾਂ ਹਜੇ ਤਾਂ ਟਰਾਇਲ ਸਾਰਾ ਹਜੇ ਜਸਟ ਸਟਾਰਟ ਹੋਇਆ।
ਤੇ ਇਸ ਚੀਜ਼ ਨੂੰ ਕਿ ਬਰੀ ਹੋ ਗਏ, ਮਤਲਬ ਕਾਫੀ ਅਸੀਂ ਦੇਖਿਆ ਵੀ ਰੌਲਾ ਪਾ ਰਹੇ ਹਾਂ ਕਿ ਅੱਜ ਨਿਕਲ ਕੇ ਆ ਗਏ, ਤੇ ਸਿਰਫ ਤੇ ਸਿਰਫ ਕੋਰਟ ਨੇ 7 ਮਹੀਨੇ ਦੀ ਕਸਟਡੀ ਦੇ ਕਰਕੇ ਕੀਤਾ। ਤੇ ਡੀਏ ਦੇ ਕੇਸਿਸ ਦੇ ਵਿੱਚ ਇੰਡੀਆ ਦੇ ਵਿੱਚ ਬਹੁਤ ਇਹੋ ਜਿਹੇ ਰੇਅਰ ਕੇਸ ਹੋਣਗੇ ਜਿਨ੍ਹਾਂ ਵਿੱਚ ਡੀਏ ਦੇ ਕੇਸ ਦੇ ਵਿੱਚ 7 ਮਹੀਨੇ ਤੋਂ ਵੱਧ ਕਿਸੇ ਦੀ ਕਸਟਡੀ ਹੋਈ ਹੋਵੇ, ਤੇ ਇਹ ਵੀ ਵਨ ਆਫ the case ਜਿਹੜੇ ਐਗਜ਼ਾਮਪਲ ਸੈੱਟ ਕੀਤੇ ਕਰਿਆ ਇਸਨੇ।
ਜੀ, ਓਵਰਆਲ ਜਿਹੜੇ ਗਰਾਊਂਡ ਦੀ ਤੁਸੀਂ ਗੱਲ ਕਰ ਰਹੇ ਹੋ, ਸਿਰਫ ਕਸਟਡੀ ਗਰਾਊਂਡ, ਇਸ ਤੋਂ ਇਲਾਵਾ ਹੋਰ ਕੋਈ ਗਰਾਊਂਡ ਅੱਗੇ ਨਹੀਂ ਰੱਖਿਆ ਗਿਆ? ਸਿਰਫ ਕਸਟਡੀ ਦੇ ਆਧਾਰ ਤੇ ਹੀ ਬੇਲ ਮੰਗੀ ਗਈ ਸੀ?
ਕੋਰਟ ਦੇ ਵਿੱਚ ਦੇਖੋ, ਜਦੋਂ ਬੇਲ ਫਾਈਲ ਕਰਦੇ ਹਾਂ ਉਦੋਂ ਤਾਂ ਸਾਰੇ ਗਰਾਊਂਡਸ ਔਨ ਮੈਰਿਟ ਕਰਦੇ ਹਾਂ, ਬਟ ਕੋਰਟ ਦਾ ਜਿਹੜਾ ਮੇਨ ਮੰਨਣਾ ਸੀਗਾ ਤੇ ਜਦੋਂ ਆਰਗੂਮੈਂਟਸ ਦੇ ਵਿੱਚ ਵੀ ਇਹੀ ਸੀ ਕਿ ਹੋਰ ਕਿੰਨੀ ਦੇਰ ਅੰਦਰ ਰੱਖਣਾ ਹੈ, ਕਿ 7 ਮਹੀਨੇ ਆਲਰੇਡੀ ਹੋ ਚੁੱਕੇ ਨੇ, ਤਾਂ ਸਿਰਫ ਮੇਨਲੀ ਜਿਹੜਾ ਕੋਰਟ ਦਾ ਸੀ ਇਸੇ ਰੀਜ਼ਨ ਕਰਕੇ, ਤੇ ਮੋਰ ਓਵਰ ਵੀ ਐਨਡੀਪੀਐਸ ਕੇਸ ਦੇ ਵਿੱਚ ਆਲਰੇਡੀ is on ਬੇਲ ਤੇ 7 ਮਹੀਨੇ ਦੀ ਕਸਟਡੀ ਇਸ ਕੇਸ ਦੇ ਵਿੱਚ ਹੋ ਚੁੱਕੀ ਹੈ, ਤਾਂ ਇਸ ਕਰਕੇ ਕੋਰਟ ਨੇ, ਪਲੱਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ, ਤੇ ਇਸ ਕਰਕੇ ਕੋਰਟ ਨੇ ਜਿਹੜੀ ਹੈ ਬੇਲ ਗ੍ਰਾਂਟ ਕੀਤੀ ਹੈ।
ਤੇ ਓਵਰਆਲ ਅਗਰ ਤੁਹਾਡੇ ਕੋਲ ਹੁਣ ਜਜਮੈਂਟ ਦੀ ਕਾਪੀ ਵੀ ਹੈਗੀ ਹੈ, ਕੀ ਜੱਜ ਸਾਹਿਬਾਨ ਦੀ ਐਗਜ਼ੈਕਟ ਟਿੱਪਣੀ ਕੀ ਹੈ ਇਸ ਮਾਮਲੇ ਦੇ ਵਿੱਚ, ਉਹ ਤੁਸੀਂ ਦੱਸ ਸਕਦੇ ਹੋ?
ਦੇਖੋ, ਕੋਰਟ ਨੇ ਇਹੀ ਚੀਜ਼ ਲਿਖੀ ਹੈ ਸਿਰਫ ਕਿ ਆਲਰੇਡੀ ਪਹਿਲਾਂ ਵੀ ਮੈਂਸ਼ਨ ਕੀਤਾ ਹੋਇਆ ਵੀ 2022 ਦਾ ਐਨਡੀਪੀਐਸ ਮੈਟਰ ਦੇ ਵਿੱਚ ਆਲਰੇਡੀ he is on bail, ਤੇ further petitioner has already been remained in custody for the last 7 months and the police report has already been filed। ਤੇ ਇਸ ਚੀਜ਼ ਨੂੰ ਦੇਖਦੇ ਹੋਏ ਕਿ 2007 ਤੋਂ 17 ਦਾ ਮੈਟਰ ਹੈ ਇਹ, ਤੇ ਇਸ ਕਰਕੇ ਕੋਰਟ ਨੇ ਜਿਹੜੀ ਹੈ ਬੇਲ ਗ੍ਰਾਂਟ ਕੀਤੀ।
ਯਾਨੀ ਐਵੀਡੈਂਸ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਹੋ ਸਕਦੀ, ਗਵਾਹਾਂ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦੇ।
ਉਹਦੇ ਤੇ ਦੇਖੋ, ਉਹਦੇ ਵਿੱਚ ਦੇਖੋ, ਕੋਰਟ ਨੇ ਇੱਕ ਤਾਂ ਟਰਾਇਲ ਦੇ ਡਿਲੇ ਦੇ ਉੱਤੇ ਜਿਹੜੀ ਹੈ ਕੰਡੀਸ਼ਨ ਲਗਾਈ ਸੀ। ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਹੀ ਕਿਹਾ ਕਿ ਇਹਨਾਂ ਨੂੰ ਕੋਆਪਰੇਟ ਕਰਨਾ ਹੈ ਤੇ ਟਰਾਇਲ ਦੇ ਵਿੱਚ ਕੋਈ ਡਿਲੇ ਨਾ ਕਰਨ, ਤੇ ਜੇ ਇਨ ਕੇਸ ਡਿਲੇ ਕਰਦੇ ਨੇ ਤਾਂ ਕੋਰਟ ਦੇ ਵਿੱਚ ਅਸੀਂ ਸੁਪਰੀਮ ਕੋਰਟ ਕਿਸੇ ਵੀ ਟਾਈਮ ਜਾ ਸਕਦੇ ਹਾਂ। ਉਸ ਤੋਂ ਇਲਾਵਾ ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਕਿ ਟਰਾਇਲ ਕੋਰਟ ਨੂੰ ਕਿਹਾ ਸੀ ਕਿ ਟਰਾਇਲ ਕੋਰਟ ਦੇ ਵਿੱਚ ਕੋਈ ਵੀ ਸਟ੍ਰਿੰਜੈਂਟ ਕੰਡੀਸ਼ਨਸ ਜਿਹੜੀਆਂ ਲਗਾਈ ਜਾ ਸਕਦੀਆਂ। ਹੁਣ ਜਿਹੜੀ ਸਟ੍ਰਿੰਜੈਂਟ ਕੰਡੀਸ਼ਨਸ ਜਿਹੜੀਆਂ ਨੇ, ਅੱਜ ਕੋਰਟ ਵੱਲੋਂ ਇੱਥੇ ਕਾਫੀ ਕੰਡੀਸ਼ਨਸ ਲਗਾਈਆਂ ਗਈਆਂ ਥ੍ਰੈਟ ਵਗੈਰਾ ਲਈ, ਪਾਸਪੋਰਟ ਲਈ, ਤੇ ਉਹਦੇ ਰਿਗਾਰਡਿੰਗ ਅਸੀਂ ਜ਼ਿਆਦਾ ਨਹੀਂ ਬੋਲ ਸਕਦੇ ਕਿਉਂਕਿ 17 ਜਨਵਰੀ 2026 ਨੂੰ ਹੀ ਮੋਹਾਲੀ ਕੋਰਟ, ਜਿਹੜੇ ਟਰਾਇਲ ਕੋਰਟ ਹੈ, ਉਹਨਾਂ ਵੱਲੋਂ ਇੱਕ ਆਰਡਰ ਪਾਸ ਹੋਇਆ ਜਿਹਦੇ ਵਿੱਚ ਕਿ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ ਇਸ ਚੀਜ਼ ਦੇ ਰਿਲੇਟਡ ਕਿ ਕੋਰਟ ਦੇ ਅੰਦਰ ਕੀ ਹੋਇਆ ਕਿ ਉਹਦੇ ਉੱਤੇ ਰਿਸਟ੍ਰਿਕਸ਼ਨਸ ਨੇ।
ਕੋਰਟ ਪ੍ਰੋਸੀਡਿੰਗ ਦੇ।
ਤੇ ਅੱਜ ਅਸੀਂ ਕਾਫੀ ਦੇਖਿਆ ਵੀ ਇਸ ਚੀਜ਼ ਦੇ ਉੱਤੇ ਵੀ ਕਾਫੀ ਬਾਹਰ ਅੱਜ ਬਿਆਨਬਾਜ਼ੀ ਚੱਲ ਰਹੀ ਹੈ।
ਲੇਕਿਨ ਓਵਰਆਲ ਜਿਹੜੀ ਬੇਲ ਮਿਲੀ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦੀ ਕੰਡੀਸ਼ਨ ਕੋਰਟ ਦੀ ਤਰਫੋਂ ਲਾਈ ਗਈ ਹੈ?
ਕਿਸ ਚੀਜ਼ ਦੀ ਵੀ, ਮੀਡੀਆ ਦੇ ਰਿਲੇਟਡ?
ਓਵਰਆਲ ਕੰਡੀਸ਼ਨ, ਚਾਹੇ ਮੀਡੀਆ ਦੀ ਹੋਏ ਜਾਂ ਕਿਤੇ ਬਾਹਰ ਅੰਦਰ ਜਾਣ ਦੀ ਹੋਏ।
ਨਹੀਂ, ਦੇਖੋ, ਮੀਡੀਆ ਰਿਲੇਟਡ ਵੀ ਟਰਾਇਲ, ਮੀਡੀਆ ਦਾ ਕੀ ਹੁੰਦਾ ਕਿ ਬੇਸਿਕਲੀ ਕਿ ਟਰਾਇਲ ਦੇ ਵਿੱਚ ਕੋਈ ਫਰਕ ਨਾ ਪਵੇ, ਵੀ ਟਰਾਇਲ ਦੇ ਕਿਸੇ ਨੂੰ ਇੰਪੈਕਟ ਨਾ ਪਵੇ ਮੀਡੀਆ ਦੇ ਕਰਕੇ, ਤਾਂ ਉਹਦੇ ਕਰਕੇ ਕੋਰਟ ਨੇ ਆਲਰੇਡੀ ਕੰਡੀਸ਼ਨ ਲਗਾਈ ਹੋਈ ਸੀ 17 ਜਨਵਰੀ ਨੂੰ 2026 ਨੂੰ ਵੀ ਕੋਰਟ ਪ੍ਰੋਸੀਡਿੰਗਸ ਦੇ ਉੱਤੇ ਕੋਈ ਮੀਡੀਆ ਕਵਰੇਜ ਨਹੀਂ ਹੋਏਗੀ। ਤੇ ਉਸ ਤੋਂ ਇਲਾਵਾ ਜਿਹੜੀ ਕੰਡੀਸ਼ਨਸ ਨੇ, ਜਿਵੇਂ ਨਾਰਮ ਜੋ ਕੰਡੀਸ਼ਨਸ ਹੁੰਦੀਆਂ ਨੇ, ਸਟ੍ਰਿੰਜੈਂਟ ਕੰਡੀਸ਼ਨਸ ਕੋਰਟ ਨੇ ਕਈ ਲਗਾਈਆਂ ਨੇ ਜ਼ਮਾਨਤੀ ਵਗੈਰਾ ਨੂੰ ਲੈ ਕੇ, ਫਿਰ ਉਸ ਤੋਂ ਇਲਾਵਾ ਪਾਸਪੋਰਟ ਨੂੰ ਲੈ ਕੇ ਕਿ ਆਲਰੇਡੀ ਉਹ ਤਾਂ ਜ਼ਬਤ ਹੈ, ਤੇ ਕਿਹਾ ਕਿ ਜੇ ਇਨ ਕੇਸ ਜਿਹੜੇ ਪਾਸਪੋਰਟ ਹੈ ਕਿ ਜੇ ਰਿਲੀਜ਼ ਵੀ ਹੋ ਜਾਂਦੇ ਆ ਤਾਂ ਦੁਬਾਰਾ ਇਸ ਕੋਰਟ ਦੇ ਵਿੱਚ ਜਮ੍ਹਾਂ ਕਰਵਾਏ ਜਾਣ। ਵੀ ਇਹੋ ਜਿਹੀ ਕਾਫੀ ਜਿਹੜੀ ਕੰਡੀਸ਼ਨਸ ਨੇ ਥ੍ਰੈਟ ਨੂੰ।
ਕਿੰਨਾ ਰੱਖਿਆ? ਬੇਲ ਬੌਂਡ ਕਿੰਨਾ ਸੀ?
2 ਲੱਖ ਰੁਪਏ ਦਾ
2 ਲੱਖ ਰੁਪਏ ਦਾ ਬੇਲ ਬੌਂਡ ਸੀ। ਤੇ ਓਵਰਆਲ ਹੁਣ ਟ੍ਰਾਇਲ ਚੱਲੇਗਾ, ਅਗਲੀ ਤਰੀਕ ਟ੍ਰਾਇਲ ਦੀ ਕੀ ਰੱਖੀ ਗਈ ਹੈ, ਕਦੋਂ ਇਸ ਮਾਮਲੇ ਦੇ ਵਿੱਚ ਮੁੜ ਤੋਂ
ਆਲਰੇਡੀ ਜਿਹੜੀ ਚੱਲ ਰਹੀ ਹੈ 7 ਜਨਵਰੀ, 7 ਫਰਵਰੀ ਜਿਹੜੀ ਡੇਟ ਹੈ, ਤੇ ਉਹਦੇ ਵਿੱਚ ਚਾਰਜਿਸ ਦੇ ਉੱਤੇ ਕੰਸੀਡਰੇਸ਼ਨ ਦੇ ਲਈ ਜਿਹੜੀ ਡੇਟ ਹੈ ਚੱਲੀ ਆ ਰਹੀ ਹੈ। ਤੇ ਹੁਣ ਬੜੀ ਜਲਦੀ ਜਿਹੜੇ ਨੇ ਹੁਣ ਚਾਰਜਿਸ ਵਗੈਰਾ ਦੇ ਉੱਤੇ ਬਹਿਸ ਹੋਏਗੀ, ਫਿਰ ਅੱਗੇ ਟ੍ਰਾਇਲ ਚੱਲੇਗਾ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਬੇਲ ਤੇ ਮਿਲ ਚੁੱਕੀ ਹੈ, ਲੇਕਿਨ ਇਸ ਬੇਲ ਦਾ ਮੇਨ ਜਿਹੜਾ ਗਰਾਊਂਡ ਬਣਾਇਆ ਗਿਆ ਉਹ ਕਸਟਡੀ ਗਰਾਊਂਡ ਹੀ ਬਣਾਇਆ ਗਿਆ ਕਿ 7 ਮਹੀਨੇ ਹੋ ਚੁੱਕੇ ਨੇ, 7 ਮਹੀਨੇ ਤੋਂ Bikram Majithia ਜੇਲ੍ਹ ਦੀ ਸਲਾਖਾਂ ਦੇ ਪਿੱਛੇ ਨੇ। ਇਸ ਮਾਮਲੇ ਦੇ ਵਿੱਚ ਚਲਾਨ ਫਾਈਲ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਇਸ ਦੇ ਵਿੱਚ ਹੁਣ ਚਾਰਜਿਸ ਫਰੇਮ ਹੋਣੇ ਨੇ। ਟ੍ਰਾਇਲ ਜਿਹੜਾ ਇਸ ਮਾਮਲੇ ਦਾ ਲਗਾਤਾਰ ਚੱਲ ਰਿਹਾ। ਵੇਖਣ ਵਾਲੀ ਗੱਲ ਰਹੇਗੀ ਕਿ ਅਗਲੀ ਤਰੀਕ ਦੇ ਉੱਪਰ ਜਦੋਂ ਚਲਾਨ ਦੇ ਉੱਪਰ ਬਹਿਸ ਹੁੰਦੀ ਹੈ, ਨਾਲ ਨਾਲ ਜਿਹੜੇ ਚਾਰਜਿਸ ਦੇ ਉੱਪਰ ਬਹਿਸ ਹੁੰਦੀ ਹੈ ਤੇ ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਉਹਨਾਂ ਦੇ ਖਿਲਾਫ ਜਿਹੜਾ ਟ੍ਰਾਇਲ ਉਹ ਅੱਗੇ ਵੱਧਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, Dainik Savera TV, Mohali.